ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਮਿੱਤਰੋ, ਆਪਾਂ ਬਣਾ ਰਹੇ ਹਾਂ ਪਿੰਨੀਆਂ। ਇਹ ਬਣ ਰਹੀ ਆ ਗੁੜ ਦੀ ਰੋਹ, वो फुल्ले हैं जो इंग्लिश में कहते हैं पॉपकॉर्न। ਇੱਧਰ ਤੇਲ ਇਹ ਵੀ ਤੇ ਆਪਾਂ ਹੁਣ ਬਣਾ ਰਹੇ ਹਾਂ। ਤੇ ਆਪਣੀ ਰਸੋਈ ਯਾਦਗਾਰ ਪਾਕਿਸਤਾਨ ਵੇਲੇ ਦੀ ਪੁਰਾਣੀ ਬਹੁਤ ਜ਼ਿਆਦੀ, ਤੇ ਆਪਾਂ ਹਜੇ ਸੰਭਾਲ ਕੇ ਰੱਖੀ ਹੋਈ ਆ ਆਪਣੀ ਰਸੋਈ। ਤੇ ਇੱਧਰ ਆਪਣਾ ਹੋ ਰਿਹਾ ਦੁੱਧ ਗਰਮ। ਤੇ ਆਪਣੇ ਪੜਦਾਦੇ ਵੇਲੇ ਦੀ ਆ ਇਹ ਰਸੋਈ, ਤੇ ਆਪਾਂ ਹੁਣ ਇਸ ਦੀ ਯਾਦਗਾਰ 'ਚ ਇਹਨੂੰ ਨਹੀਂ ਛੇੜਛਾੜ ਨਹੀਂ ਕੀਤੀ, ਪੱਟਿਆ। ਤੁਸੀਂ ਚੈੱਕ ਕਰੋ, ਸਾਰੀ ਬਲੈਕ ਹੋਈ ਪਈ ਆ, ਜਿੱਦਾਂ ਪੇਂਟ ਕਰਾਇਆ ਹੁੰਦਾ, ਪਰ ਇਹ ਕਰਾਇਆ ਹੋਇਆ ਧੂਏ ਨਾਲ ਆ ਸਭ ਕਾਲਾ। ਹਾਂ, ਇਹ ਪੜਦਾਦੇ ਜੀ ਵੇਲਿਆਂ ਵੇਲਿਆਂ ਦਾ ਉਦੋਂ ਬਣਾਇਆ ਸੀ ਉਹਨਾਂ ਨੇ ਰਸੋਈ। ਦੇਖੋ ਜੀ, ਤੇ ਹੁਣ ਆਪਾਂ ਬਣਾ ਰਹੇ ਹਾਂ ਪਿੰਨੀਆਂ, ਚੈੱਕ ਕਰੋ ਤੁਸੀਂ ਮਿੱਤਰੋ। ਤੇ ਇਹ ਜਿੰਨਾ ਚਿਰ ਰੋਹ ਮਤਲਬ ਕਿ ਪੱਕਦੇ ਨਹੀਂ, ਉਨਾ ਚਿਰ ਇਹਨੂੰ ਕੀ ਕਰਨਾ,
ਇਹਨੂੰ ਹਿਲਾਈ ਜਾਣਾ।
ਹਾਂ, ਤੇ ਇਹਦੇ ਵਿੱਚ ਆਪਾਂ ਪਾਇਆ ਮੱਖਣੀ, ਦੇਸੀ ਘਿਓ ਦੋ ਘਰ ਦਾ ਆਪਣਾ। ਤੇ ਇੱਧਰ ਗੁੜ ਆਪਾਂ ਕੁੱਟ ਰਹੇ ਹਾਂ ਇੱਧਰ ਇਹਦੇ ਵਿੱਚ। ਇਹ ਦੇਖੋ, ਲਓ, ਇਹ ਗੁੜ ਦੀਆਂ ਪੇਸੀਆਂ ਕੁੱਟ-ਕੁੱਟ ਕੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਐਂ ਕਰਕੇ। ਤੇ ਇੱਦਾਂ ਮੁੰਡਿਓ ਵੀਡੀਓ ਨਾਲ ਬਣੇ ਰਹੋ। ਤਿਲ ਸਾਫ਼ ਨੇ। ਤੇ ਮਿੱਤਰੋ, ਆਪਾਂ ਇਹਦੇ ਵਿੱਚ ਤੇਲ ਮਿਕਸ ਕਰਾਂਗੇ ਤੇ ਬਾਕੀ ਇੱਕ ਹੋਰ ਪਿੰਨੀਆਂ ਦੂਜੀਆਂ ਉਹ ਬਾਅਦ ਵਿੱਚ ਬਣਾਵਾਂਗੇ ਆਪਾਂ। ਤੇ ਰੋਹ ਆਪਣੀ ਤਿਆਰ ਹੋ ਰਹੀ ਹੈ, ਚੈੱਕ ਕਰੋ। ਤੇ ਮਿੱਤਰੋ, ਲੋਹੜੀ ਦੇ ਤਿਉਹਾਰ ਵਿੱਚ ਪਿੰਨੀਆਂ ਬਣਾਈਆਂ ਜਾਂਦੀਆਂ, ਕੋਈ ਕਿਸੇ ਚੀਜ਼ ਦੀਆਂ ਬਣਾ ਲੈਂਦਾ, ਕੋਈ ਕਿਸੇ ਦੀਆਂ। ਆਪਾਂ ਪਰ ਪੌਪਕੌਰਨਾਂ ਦੀਆਂ, ਫੁੱਲਿਆਂ ਦੀਆਂ ਪਿੰਨੀਆਂ ਬਣਾਉਂਦੇ ਹਾਂ। ਤੇ ਆਪਣੀ ਬਾਕੀ ਕੋਈ ਚੌਲਾਂ ਦੇ ਆਟੇ ਦੀ ਬਣਾ ਲੈਂਦਾ, ਪਰ ਇਹ ਜਿੱਦਾਂ ਕਿ ਆ ਸ਼ੁਰੂ ਤੋਂ ਵੱਡਿਆਂ ਤੋਂ ਚੱਲਦਾ ਆ ਰਿਹਾ ਕਿ ਬਣਾਈ ਦੀਆਂ ਲੋਹੜੀ ਦੇ ਵਿੱਚ। ਤੇ ਸਵੇਰੇ ਆਪਾਂ ਜਾਣਾ ਮਾਘੀ ਤੇ, ਤੇ ਇਹ ਆਪਾਂ ਬਲੌਗ ਆਪਾਂ ਅਪਲੋਡ ਕਰ ਦੇਣਾ ਸਵੇਰੇ ਆਪਣਾ ਲੋਹੜੀ ਵਾਲਾ। ਤੇ ਹੁਣ ਤੁਹਾਨੂੰ ਅੱਗੇ ਅੱਗੇ ਦੱਸਦੇ ਆ ਕੀ ਕੀ ਆਪਾਂ ਇਹਦੇ ਵਿੱਚ ਮਿਕਸ ਕਰਦੇ ਆ, ਕੀ ਕੀ ਪਾਉਣੇ ਆ। ਇਦਾਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਆ ਆਪਾਂ ਪਾ ਰਹੇ ਹੁਣ ਮੱਖਣੀ ਆਪਣੇ ਘਰ ਦੀ, ਚੈੱਕ ਕਰੋ। ਤੇ ਤੇ ਲਓ ਜੀ, ਹੁਣ ਆਪਾਂ ਇੱਧਰ ਗਰੀ ਗ੍ਰੈਂਡ ਕਰ ਰਹੇ ਹਾਂ, ਜੋ ਕਿ ਹੈਂਡਮੇਡ ਇਹਦੇ ਵਿੱਚ ਕੱਦੂਕਾਸ, ਸੌਰੀ, ਕੱਦੂਕਾਸ ਕਹਿੰਦੇ ਇਹਨੂੰ। ਤੇ ਇੱਧਰ ਆਪਣੀ ਰੋਹ ਪੱਕ ਰਹੀ ਆ ਇਹਦੇ ਵਿੱਚ। ਇਹ ਜਦੋਂ ਰੋਹ ਉੱਪਰ ਤੱਕ ਆ ਗਈ ਪੱਕਦਿਆਂ ਪੱਕਦਿਆਂ, ਫਿਰ ਉਹ ਆਪਾਂ ਇਹਦੇ ਵਿੱਚ ਮਿਕਸ ਸਾਰਾ ਮਟੀਰੀਅਲ ਕਰਨਾ। ਆ ਗਿਆ ਦੂਜੇ ਆਪਣੇ ਤਿਲ, ਇਹ ਬਹੁਤ ਮਹਿੰਗੇ ਆ, ਆਪਾਂ ਇਸ ਵਿੱਚ ਮਿਕਸ ਕਰ ਰਹੇ ਹਾਂ। ਠੀਕ ਆ, ਇੱਧਰ ਗੁੜ ਤੇ ਇੱਧਰ ਆਪਣੀ ਮੱਖਣੀ ਤੇ ਦੇਸੀ ਘਿਓ ਦਾਦੀ ਲੈਣ ਗਈ ਆ। ਤੇ ਇੱਧਰ ਰੋਹ ਹੁਣ ਪੱਕ ਰਹੀ ਆ ਤੇ ਉੱਧਰ ਆਪਣੇ ਫੁੱਲੇ ਪੌਪਕੌਰਨ ਤੇ ਇੱਧਰ ਗ੍ਰੈਂਡ ਹੋ ਰਹੀ ਆ ਗਰੀ। ਤੇ ਹੁਣ ਆਪਾਂ ਅਗਲਾ ਪ੍ਰੋਸੀਜਰ ਕਰਦੇ ਹਾਂ ਅੱਗੇ, ਇੱਦਾਂ ਹੀ ਵੀਡੀਓ ਨੂੰ ਬਣੇ ਰਹੋ। ਦਾਦੀ ਜੀ ਆ ਚੁੱਕੇ ਆ, ਘਿਓ ਮਤਲਬ ਸੌਰੀ ਮੱਖਣੀ, ਇਹ ਆਪਣੀ ਦਾਦੀ ਜੀ। ਤੇ ਇੱਧਰ ਵੀ ਆਪਣਾ ਘਿਓ ਪਿਆ, ਥੋੜ੍ਹਾ ਜਿਹਾ ਹੋਰ ਲੈ ਆਂਦਾ, ਕਹਿੰਦੇ ਵਾਧੂ ਘਿਓ ਪਾਉਣਾ। ਚੈੱਕ ਕਰੋ। ਤੇ ਇੱਧਰ ਆਪਣੀ ਰੋਹ ਆ ਰਹੀ ਆ ਉੱਪਰ ਨੂੰ, ਜਿੱਦਾਂ ਕਿ ਪੱਕ ਪੱਕ ਗਈ ਆ, ਤਿਆਰ ਹੋ ਰਹੀ ਆ ਹੌਲੀ ਹੌਲੀ, ਬਸ ਕੁਛ ਕੁ ਮਿੰਟਾਂ ਬਾਅਦ ਤਿਆਰ ਹੋ ਜਾਣੀ ਆ। ਤੇ ਹੁਣ ਦਾਦੀ ਜੀ ਵੀ ਆ ਚੁੱਕੇ ਆ, ਸਮਾਨ ਚੱਕ ਕੇ ਦੇ ਰਹੇ ਆ। ਤੇ ਹੁਣ ਆਪਾਂ ਪ੍ਰੋਸੀਜਰ ਸਟਾਰਟ ਕਰਦੇ ਹਾਂ, ਪਿੰਨੀਆਂ ਕਿੱਦਾਂ ਬਣਾਉਣੀਆਂ, ਕਿੱਦਾਂ ਮਿਕਸ ਕਰਨਾ ਆਪਾਂ ਪੌਪਕੌਰਨਾਂ ਨੂੰ। ਇੱਦਾਂ ਹੀ ਹੁਣ ਵੀਡੀਓ ਨਾਲ ਬਣੇ ਰਹੋ।
ਆ ਜਣੀ
ਤੇ ਲਓ ਮਿੱਤਰੋ ਜੀ, ਆਪਣੀ ਚਾਸ਼ਨੀ ਹੋ ਗਈ ਆ ਤਿਆਰ ਤੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਮੱਖਣੀ। ਪਹਿਲਾਂ ਮੱਖਣੀ ਪਾਉਣੇ ਆ, ਫਿਰ ਦੇਸੀ ਘਿਓ ਪਾਉਣੇ ਆ। ਤੇ ਆਹ ਆਪਾਂ ਮੱਖਣੀ ਉਹ ਦੇਸੀ ਘਿਓ ਪਾ ਤਾ, ਸਾਰਾ ਪਾ ਦਿਓ, ਚੱਕੋ ਜੀ। ਤੇ ਇਹਨੂੰ ਆਪਣਾ ਆਪਣ ਕਰ ਦਿੰਦੇ ਆ ਮਿਕਸ ਤੇ ਆਪਣਾ ਪ੍ਰੋਸੀਜਰ ਹੁਣ ਤਿਆਰ ਹੋਣ ਜਾ ਰਿਹਾ। ਤੇ ਇੱਥੇ ਆਪਾਂ ਗਰੀ ਗ੍ਰੈਂਡ ਕਰ ਲਈ ਆ। ਤੇ ਦਾਦੀ ਜੀ ਪੁਰਾਣੇ ਰਿਵਾਜ ਆਪਣੇ ਜਾਰੀ ਰੱਖਣੇ ਨੇ ਜੋ ਆਪਣੇ ਚੱਲ ਰਿਹਾ। ਤੇ ਲਓ ਮਿੱਤਰੋ ਜੀ, ਚੁੱਲ੍ਹੇ ਤੋਂ ਆਪਾਂ ਕੜਾਹਾ ਲਾਹ ਲਿਆ ਥੱਲੇ ਤੇ ਆਪਾਂ ਹੁਣ ਕਰ ਦਿੰਦੇ ਹਾਂ ਤਿਲ ਮਿਕਸ ਵਿੱਚ ਆਪਣੀ ਗਰੀ ਦੇ। ਚੈੱਕ ਕਰੋ ਮਿੱਤਰੋ। ਤੇ ਆਪਾਂ ਹੁਣ ਤੁਹਾਨੂੰ ਵੀਡੀਓ ਵਿੱਚ ਦਿਖਾਣੇ ਆ ਕੀ ਕੀ ਆਪਾਂ ਪ੍ਰੋਸੀਜਰ, ਕਿਵੇਂ ਕਿਵੇਂ ਪਿੰਨੀਆਂ ਬਣਾਉਣੀਆਂ ਪੌਪਕੌਰਨਾਂ ਦੀਆਂ, ਫੁੱਲਿਆਂ ਦੀਆਂ ਪੰਜਾਬੀ ਚ। ਚਲੋ ਲਓ ਜੀ, ਇਹਦੇ ਵਿੱਚ ਪਹਿਲਾਂ ਆਪਾਂ ਮਿਕਸ ਕਰ ਲੈਂਦੇ ਹਾਂ ਪੌਪਕੌਰਨ, ਜਿਹਨੂੰ ਕਹਿੰਦੇ ਆ ਫੁੱਲੇ। ਤੇ ਹੁਣ ਆਪਾਂ ਇਹਦੇ ਵਿੱਚ ਨਾਲ ਨਾਲ ਆਪਾਂ ਗ੍ਰੈਂਡ ਕੀਤਾ ਆ ਤਿਲ ਤੇ ਗਰੀ, ਇਹ ਵੀ ਆਪਾਂ ਪ੍ਰੋਸੀਜਰ ਕਰਨਾ ਨਾਲ ਦੀ ਨਾਲ ਸਟਾਰਟ, ਕਿ ਨਾਲ ਨਾਲ ਮਿਕਸ ਹੁੰਦਾ ਏ। ਇੱਕ ਉਧਰੋਂ ਰੁੱਗ ਤੇ ਇੱਕ ਇਧਰੋਂ ਗਰੀ ਦਾ। ਚੈੱਕ ਕਰੋ ਮਿੱਤਰ, ਦਾਦੀ ਜੀ ਹੱਸਦੇ ਹੋਏ। ਹੇ ਹਾਂ, ਤੇ ਬੀਬੀ ਹੁਣ ਵੀਡੀਓ ਬਣ ਰਹੀ ਆ ਤੇਰੀ, ਹਾਂ ਠੀਕ ਹੈ ਨਾ।
ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਕਰ ਦੇਣਾ ਮਿਕਸ ਸਾਰੇ ਨੂੰ ਤੇ ਮਿਕਸ ਕਰ। ਤੇ ਲਓ ਮਿੱਤਰੋ ਜੀ, ਪਿੰਨੀ ਸਟਾਰਟ ਹੁੰਦੀ ਹੋਈ ਪਹਿਲੀ ਪਿੰਨੀ ਬਣਾ ਕੇ ਆਪਾਂ ਹੁਣ ਇਦਾਂ ਇਹਨੂੰ ਮਿਕਸ ਕਰਕੇ ਰੱਖ ਦੇਣਾ। ਤੇ ਉਧਰੋਂ ਆਪਾਂ ਫੁੱਲੇ ਵਿੱਚ ਅਟੈਚ ਕੀਤੀ ਹੋਣੀ ਆ ਤੇ ਇਹਦੇ ਵਿੱਚ ਪਾਣੀ ਨਾਲ ਆਪਾਂ ਥੋੜਾ ਥੋੜਾ ਕਿ ਹੱਥਾਂ ਨੂੰ ਗੁੜ ਜਿਹਾ ਲੱਗੇ ਨਾ ਬਾਹਲਾ ਚਿਪਕੇ। ਤੇ ਆਪਾਂ ਹੁਣ ਐਦਾਂ ਕੁੱਟ-ਕੁੱਟ ਕੇ ਇਹਨਾਂ ਦੀਆਂ ਪਿੰਨੀਆਂ ਬਣਾ ਦਿੰਦੇ ਆ। ਚੈੱਕ ਕਰੋ ਮਿੱਤਰੋ, ਪਿੰਨੀ ਵਿਖਾ ਦਿਓ ਇੱਕ। ਆਹ ਚੈੱਕ ਕਰੋ, ਇਹ ਪਿੰਨੀ ਦੇ ਆਪਾਂ ਬਣਾ ਰਹੇ ਆ। ਤੇ ਹੁਣ ਇਦਾਂ ਹੀ ਆਪਾਂ ਪਿੰਨੀਆਂ ਸਾਰੀਆਂ ਐਵੇਂ ਬਣਾ ਦੇਣੀਆਂ ਤੇ ਉਹਦੇ ਵਿੱਚ ਮਿਕਸ ਕਰ ਦੇਣਾ ਐਂ ਕਰਕੇ। ਚੈੱਕ ਕਰੋ ਐਂ, ਠੀਕ ਹੈ ਜੀ। ਤੇ ਲਓ ਮਿੱਤਰੋ ਜੀ, ਤੇ ਆਪਾਂ ਟੋਕਰੀ ਲੈਣ ਦੀ ਨਵੀਂ ਤੇ ਇਹਦੇ ਵਿੱਚ ਆਪਣਾ ਆਪਾਂ ਪਿੰਨੀਆਂ ਰੱਖਦੇ ਹਾਂ। ਚੈੱਕ ਕਰੋ ਪਿੰਨੀ ਦਾ ਤੁਹਾਨੂੰ ਸਾਈਜ਼ ਚੈੱਕ ਕਰਾਈਏ। ਚੈੱਕ ਕਰੋ ਪਿੰਨੀ, ਪੌਪਕੌਰਨ ਦੀ ਪਿੰਨੀ, ਠੀਕ ਆ ਜੀ।
ਠਰੇ ਭਰੇ ਨਹੀਂ ਹਾਰ।
ਤੇ ਲਓ ਮਿੱਤਰੋ ਜੀ, ਇੱਧਰ ਹੁਣ ਆਪਣੀਆਂ ਪਿੰਨੀਆਂ ਐਦਾਂ ਤਿਆਰ ਹੋਈ ਨੇ। ਆਪਾਂ ਹੁਣ ਸਾਰੀਆਂ ਭਰ ਕੇ ਰੱਖ ਦਿੰਦੇ ਹਾਂ ਟੋਕਰੇ 'ਚ। ਤੇ ਮਿੱਤਰੋ, ਪਿੰਨੀਆਂ ਆਪਣਾ ਬਣ ਚੁੱਕੀਆਂ। ਇਹ ਆਪਣੀ ਰੈਸਪੀ ਸੀ ਪੌਪਕੌਰਨਾਂ ਦੀਆਂ, ਫਿਲ ਉਹ ਆਪਣੇ ਫੁੱਲਿਆਂ ਦੀਆਂ ਪਿੰਨੀਆਂ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਆਪਾਂ ਨਵੀਂ ਨਵੀਂ ਵੀਡੀਓ ਹੋਰ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਅਗਲੀ ਰੈਸਪੀ ਕਿਹੜੀ ਬਣਾਵਾਂਗੇ ਆਪਾਂ, ਉਹ ਵੀ ਤੁਹਾਨੂੰ ਦੱਸਾਂਗੇ। ਚ ਦੱਸਿਆ ਜੀ ਸਾਰੇ ਕਿੰਨਾ ਕਿੰਨਾ ਘਰੇ ਬਣੀਆਂ ਏ, ਤੇ ਜਿੰਨਾ ਜਿੰਨਾ ਘਰੇ ਬਣੀਆਂ ਕਮੈਂਟ 'ਚ ਜ਼ਰੂਰ ਦੱਸਿਆ ਜੀ ਸਾਰੇ ਆਪਣੇ ਵੀਰ ਭਰਾ ਸੱਜਣ। ਤੇ ਜਿਹੜੇ ਜਿਹੜੇ ਪੌਪਕੌਰਨਾਂ ਦੀਆਂ ਫਿੱਲੀਆਂ, ਉਹ ਆਪਣੇ ਫੁੱਲਿਆਂ ਦੀਆਂ ਪਿੰਨੀਆਂ ਬਣਾਉਂਦੇ ਆ, ਤੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।